ਜ਼ਿਕਰ ਮਿਲਦਾ ਸੰਗਰੂਰ ਇਲਾਕੇ ਦੇ ਵਿੱਚ, ਸੁਨਾਮ ਤੋਂ ਵੀਹ ਕੁ ਕਿਲੋਮੀਟਰ ਦੀ ਦੂਰੀ ਉੱਪਰ ਨਗਰ ਹੈ ਗੰਢੂਆਂ। ਇਸ ਨਗਰ ਦੇ ਵਿੱਚ ਇੱਕ ਗੁਰਮੁਖ ਪਿਆਰਾ ਰਹਿੰਦਾ ਹੈ, ਜਿਹਦਾ ਨਾਮ ਹੈ ਭਾਈ ਮੁਗਲੂ। ਇਹ ਭਾਈ ਮੁਗਲੂ ਕਿਤੇ ਮਹਾਰਾਜ ਦੇ ਜੰਗ ਦੇ ਵਿੱਚ ਲੜਿਆ, ਬੜੀ ਬਹਾਦਰੀ ਦੇ ਨਾਲ, ਸੂਰਬੀਰਤਾ ਦੇ ਨਾਲ ਇਹਨੇ ਦੁਸ਼ਮਣ ਦੇ ਆਹੂ ਲਾਹ ਸੁੱਟੇ, ਆਪ ਵੀ ਜ਼ਖਮੀ ਹੋਇਆ। ਤੇ ਜਦੋਂ ਜੰਗ ਸਮਾਪਤ ਹੋਈ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੰਗ ਦੇ ਮੈਦਾਨ ਦੇ ਵਿੱਚ ਦੇਖਣ ਦੇ ਲਈ ਆਏ ਨੇ। ਉਹਨਾਂ ਗੁਰਮੁਖ ਪਿਆਰਿਆਂ ਨੂੰ ਜਿਨ੍ਹਾਂ ਨੇ ਜੰਗ ਦੇ ਵਿੱਚ ਦੋ ਦੋ ਹੱਥ ਕੀਤੇ ਨੇ, ਤੇ ਕੀ ਵੇਖਿਆ ਵੀ ਭਾਈ ਮੁਗਲੂ ਹਲੇ ਸਹਿਕਦਾ ਪਿਆ, ਸਵਾਸ ਚੱਲਦੇ ਨੇ। ਤੇ ਭਾਈ ਮੁਗਲੂ ਨੂੰ ਸਤਿਗੁਰੂ ਜੀ ਨੇ ਪਿਆਰ ਦੇ ਨਾਲ ਆਪਣੀ ਗੋਦ ਦੇ ਵੱਲ ਨੂੰ ਕਰ ਲਿਆ, ਸਿਰ ਉਹਦਾ ਆਪਣੀ ਗੋਦੀ ਦੇ ਵਿੱਚ ਰੱਖ ਲਿਆ। ਭਾਈ ਮੁਗਲੂ ਨੇ ਅੱਖਾਂ ਖੋਲ੍ਹੀਆਂ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਨੂਰਾਨੀ ਚਿਹਰਾ ਦੇਖਿਆ। ਅੱਤ ਦਾ ਜ਼ਖਮੀ ਸਰੀਰ ਹੈ, ਆਪਣਾ ਅੰਤਮ ਸਮਾਂ ਜਾਣਦਿਆਂ ਹੋਇਆਂ ਸਤਿਕਾਰ ਵਜੋਂ ਹੱਥ ਜੋੜਨਾ ਕਰਦਾ ਹੈ। ਤੇ ਸਤਿਗੁਰੂ ਜੀ ਜਾਣੀ ਜਾਣ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਿਆਰ ਦੇ ਰਹੇ ਨੇ, ਪੁੱਛਦੇ ਨੇ, ਕਹਿੰਦੇ ਭਾਈ ਮੁਗਲੂ ਬੜੀ ਬਹਾਦਰੀ ਦੇ ਨਾਲ ਲੜਿਆ, ਮਨ ਵਿੱਚ ਕੋਈ ਇੱਛਾ ਹੋਵੇ, ਕੋਈ ਇਸ ਦੁਨੀਆ ਦਾ ਸੁੱਖ, ਕੋਈ ਇਸ ਦੁਨੀਆ ਦੀ ਵਸਤੂ ਚਾਹੀਦੀ ਹੋਵੇ ਤੇ ਇੱਕ ਵਾਰ ਮੁਖ ਦੇ ਵਿੱਚੋਂ ਬੋਲ, ਸਾਰੀਆਂ ਵਸਤੂਆਂ ਸਾਰੇ ਸੁੱਖ ਤੇਰੀ ਝੋਲੀ ਪਾ ਦਿਆਂਗੇ। ਭਾਈ ਮੁਗਲੂ ਕਹਿੰਦਾ ਜੀ ਅੰਤਮ ਸਮਾਂ ਤੇ ਆ ਹੀ ਗਿਆ, ਹੁਣ ਦੁਨੀਆ ਦੇ ਸੁੱਖਾਂ ਨੂੰ ਕੀ ਕਰਨਾ, ਬਸ ਆਹੀ ਮੇਰੀ ਇੱਛਾ ਹੈ ਵੀ ਸਵਾਸ ਤਿਆਗਣੇ ਨੇ, ਤੁਹਾਡੇ ਚਿਹਰੇ ਦੇ ਦਰਸ਼ਨ ਹੋ ਰਹੇ ਨੇ, ਇਸ ਤੋਂ ਵੱਡਾ ਹੋਰ ਮੇਰੇ ਲਈ ਸੁਭਾਗ ਸਮਾਂ ਕੀ ਹੋ ਸਕਦਾ ਹੈ। ਗੁਰੂ ਦੇ ਸਿੱਖ ਦੇ ਲਈ ਗੁਰੂ ਦਾ ਦਰਸ਼ਨ ਦੁਨੀਆ ਦੇ ਕੀਮਤੀ ਤੋਂ ਕੀਮਤੀ ਸੁੱਖਾਂ ਤੋਂ ਪਰੇ ਦਾ ਸੁੱਖ ਹੈ।
ਇਹੀ ਕਾਰਨ ਹੈ ਵੀ ਦੁਨੀਆ ਦੇ ਤਮਾਮ ਸੁੱਖ ਮਿਲਣ ਤੋਂ ਬਾਅਦ ਵੀ ਬੰਦਾ ਹੋ ਸਕਦਾ ਕਿਤੇ ਨਾ ਕਿਤੇ ਦੁਖੀ ਹੋ ਜਾਏ, ਪਰ ਜਿਸ ਗੁਰਮੁਖ ਪਿਆਰੇ ਦੇ ਕੋਲ ਗੁਰੂ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ, ਜਿਹਦੇ ਕਰਮਾਂ ਦੇ ਵਿੱਚ ਉਹ ਸੁੱਖ ਲਿਖਿਆ ਗਿਆ, ਉਹਨੂੰ ਦੁਨੀਆ ਦੀ ਭਾਵੇਂ ਕੋਈ ਵਸਤ ਵੀ ਨਾ ਮਿਲੇ, ਪਰ ਉਹਦੇ ਹਿਰਦੇ ਦਾ ਪਿਆਰ ਜਿਹੜਾ ਗੁਰੂ ਦੇ ਨਾਲ ਹੈ ਨਾ, ਉਹ ਗੁਰੂ ਦਾ ਪਿਆਰ ਉਹਨੂੰ ਕਦੇ ਡੋਲਣ ਨਹੀਂ ਦਿੰਦਾ, ਕਦੇ ਦੁਖੀ ਨਹੀਂ ਹੋਣ ਦਿੰਦਾ। ਤੇ ਭਾਈ ਮੁਗਲੂ ਹੱਥ ਜੋੜੇ ਨੇ ਸਤਿਗੁਰੂ ਜੀ ਨੂੰ, ਕਹਿੰਦਾ ਜੀ ਅੰਤਮ ਸਮਾਂ ਤੇ ਆ ਹੀ ਗਿਆ, ਗੁਰਬਾਣੀ ਨੂੰ ਪੜ੍ਹੀਏ ਤੇ ਸਤਿਗੁਰੂ ਜੀ ਤੁਸੀਂ ਹੀ ਸਮਝਾ ਰਹੇ ਹੋ ਵੀ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਸਿੱਖ ਨੂੰ ਨਾ ਤੇ ਰਾਜ ਦੀ ਭੁੱਖ ਹੈ, ਦੁਨੀਆ ਦੇ ਸੁੱਖਾਂ ਦੀ ਭੁੱਖ ਨਹੀਂ, ਨਾ ਮਰਨ ਤੋਂ ਬਾਅਦ ਵਾਲੀ ਮੁਕਤੀ ਦੀ ਇੱਛਾ ਰੱਖਦੇ ਆ, ਕਿਉਂਕਿ ਸਤਿਗੁਰੂ ਜੀ ਜਦੋਂ ਤੇਰੇ ਨਾਲ ਹੀ ਜੁੜ ਗਏ, ਤੂੰ ਹਿਰਦੇ ਦੇ ਵਿੱਚ ਵਸ ਗਿਆ ਤੇ ਅਸੀਂ ਤੇ ਜੀਵਨ ਮੁਕਤ, ਜਿਸ ਹਿਰਦੈ ਭਗਵੰਤ, ਜਿਉਂਦੇ ਜੀ ਮੁਕਤਾਂ। ਤੇ ਜਿਹੜੀ ਤੀਸਰੀ ਗੱਲ ਸਤਿਗੁਰੂ ਜੀ ਆਪ ਜੀ ਸਮਝਾਉਂਦੇ ਉਹ ਵੀ ਮਨ ਪ੍ਰੀਤ ਚਰਨ ਕਮਲਾਰੇ, ਤੇਰੇ ਚਰਨ ਕਮਲਾਂ ਦਾ ਓਟ ਆਸਰਾ ਮਿਲਦਾ ਰਹੇ, ਇਦੋਂ ਵੱਡੀ ਹੋਰ ਕੀ ਮੰਗ ਹੋ ਸਕਦੀ ਹੈ? ਸਤਿਗੁਰੂ ਜੀ ਹੱਸ ਪਏ ਤੇ ਭਾਈ ਮੁਗਲੂ ਜਦੋਂ ਸਤਿਗੁਰੂ ਜੀ ਦੇ ਮੁਖ ਵੱਲ ਵੇਖਦਾ, ਕਹਿੰਦਾ ਜੀ ਕੀ ਹੋਇਆ, ਹੱਸ ਕਿਉਂ ਪਏ ਹੋ? ਸਤਿਗੁਰੂ ਜੀ ਕਹਿੰਦੇ ਭਾਈ ਮੁਗਲੂ ਦਿਲ ਛੋਟਾ ਨਾ ਕਰ, ਤੇਰਾ ਅੰਤਮ ਸਮਾਂ ਨਹੀਂ ਹਲੇ ਆਇਆ, ਤੂੰ ਬੜੀ ਲੰਮੀ ਉਮਰ ਭੋਗਣੀ ਹੈ। ਜੀਵਨ ਦੇ ਵਿੱਚ ਬਥੇਰੇ ਸਵਾਸ ਤੇਰੇ ਬਾਕੀ ਨੇ, ਜ਼ਿੰਦਗੀ ਦੇ ਨਿਰਵਾਹ ਦੇ ਲਈ ਕੁਝ ਮੰਗ ਲੈ। ਕਹਿੰਦਾ ਜੀ ਜੇ ਮੇਰੇ ਕੋਲੇ ਸਮਾਂ ਬਹੁਤਾ ਹੈ ਜ਼ਿੰਦਗੀ ਦਾ ਤੇ ਫਿਰ ਕਿਰਪਾ ਰਹਿਮਤ ਕਰ ਦਿਓ, ਜਦੋਂ ਮੇਰਾ ਅੰਤਮ ਸਮਾਂ ਆਵੇ ਉਸ ਸਮੇਂ ਐਦਾਂ ਦੀ ਹਾਲਤ ਬਣੀ ਹੋਵੇ, ਤੁਹਾਡੀ ਗੋਦ ਦੇ ਵਿੱਚ ਮੇਰਾ ਸਿਰ ਹੋਵੇ, ਇਸ ਤੋਂ ਵੱਡੀ ਹੋਰ ਮੇਰੇ ਅੰਦਰ ਕੋਈ ਮੰਗ ਨਹੀਂ। ਤੇ ਸਤਿਗੁਰੂ ਜੀ ਕਹਿੰਦੇ ਭਾਈ ਮੁਗਲੂ ਇਹ ਵੀ ਨਹੀਂ ਹੋ ਸਕਦਾ। ਕਹਿੰਦਾ ਜੀ ਕਿਉਂ? ਸਤਿਗੁਰੂ ਜੀ ਕਹਿੰਦੇ ਵੀ ਭਾਈ ਮੁਗਲੂ ਤੇਰੀ ਸੁਆਸਾਂ ਦੀ ਪੂੰਜੀ ਬੜੀ ਲੰਮੇਰੀ ਹੈ ਤੇ ਅਸੀਂ ਇਹ ਸਰੀਰਕ ਜਾਮਾ ਤੁਹਾਡੇ ਤੋਂ ਪਹਿਲਾਂ ਛੱਡ ਜਾਣਾ, ਇਸ ਕਰਕੇ ਜੋ ਮੰਗ ਤੁਸੀਂ ਮੰਗ ਰਹੇ ਹੋ ਇਹ ਮੰਗ ਪੂਰੀ ਨਹੀਂ ਹੋ ਸਕਦੀ।
ਤੇ ਕਹਿੰਦਾ, ਦਾਤਾ ਜੀ, ਤੁਸੀਂ ਆਪ ਹੀ ਤੇ ਗੁਰਬਾਣੀ ਦਾ ਉਪਦੇਸ਼ ਦ੍ਰਿੜ ਕਰਾਇਆ ਵੀ ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ। ਤੁਸੀਂ ਆਪ ਹੀ ਤੇ ਸਮਝਾਇਆ ਵੀ ਗੁਰੂ ਜੰਮਣ ਮਰਨ ਦੇ ਗੇੜ ਵਿੱਚ ਨਹੀਂ, ਗੁਰੂ ਸਰੀਰ ਨਹੀਂ, ਗੁਰੂ ਜੋਤ ਹੈ। ਤੇ ਜੇ ਇਹ ਜੋਤ ਇਸ ਜਾਮੇ ਵਿੱਚ ਨਾ ਹੋਏਗੀ, ਕਿਸੇ ਨਾ ਕਿਸੇ ਜਾਮੇ ਵਿੱਚ ਤੇ ਹੋਏਗੀ ਨਾ। ਜੇ ਇਹ ਜੋਤ ਇਸ ਸਰੀਰ ਵਿੱਚ ਨਾ ਹੋਏਗੀ, ਕਿਸੇ ਨਾ ਕਿਸੇ ਸਰੀਰ ਵਿੱਚ ਤੇ ਹੋਏਗੀ ਨਾ। ਕਿਰਪਾ ਰਹਿਮਤ ਕਰਦੇ ਹੋ, ਜਿਸ ਜਾਮੇ ਵਿੱਚ ਵੀ ਹੋਵੋਗੇ ਉਸੇ ਜਾਮੇ 'ਚ ਹੀ ਆ ਜਾਇਓ। ਤੇ ਸਤਿਗੁਰੂ ਜੀ ਕਹਿੰਦੇ, ਠੀਕ ਹੈ ਭਾਈ। ਫਿਰ ਕਹਿੰਦੇ, ਐਦਾਂ ਕਰ ਵੀ ਜਦੋਂ ਤੇਰਾ ਅੰਤਮ ਸਮਾਂ ਆਏਗਾ ਨਾ, ਭਾਵਨਾ ਦੇ ਨਾਲ ਯਾਦ ਕਰੀਂ, ਤੇਰੇ ਘਰ ਵਿੱਚ ਆ ਕੇ ਤੈਨੂੰ ਦਿਦਾਰੇ ਬਖਸ਼ਾਂਗੇ। ਪਰ ਭਾਈ ਮੁਗਲੂ ਸਾਨੂੰ ਪਹਿਚਾਣ ਲਈਂ ਤੇ ਇੱਕ ਗੱਲ ਦਾ ਖਿਆਲ ਰੱਖੀਂ, ਘਰ ਦੇ ਦਰਵਾਜ਼ੇ ਖੁੱਲ੍ਹੇ ਰੱਖੀਂ, ਦਰਵਾਜ਼ੇ ਨਾ ਭੇੜ ਕੇ ਬਹਿ ਜਾਈਂ, ਕਿਤੇ ਅਸੀਂ ਆਈਏ ਤੇ ਤੇਰੇ ਘਰ ਦਾ ਦਰਵਾਜ਼ਾ ਬੰਦ ਹੋਵੇ। ਹੱਥ ਜੋੜ ਦਿੱਤੇ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਇੱਧਰ ਅੱਜ ਭਾਈ ਮੁਗਲੂ ਮਹਿਸੂਸ ਕਰਦਾ ਵੀ ਜ਼ਿੰਦਗੀ ਦਾ ਜਿਹੜਾ ਸਮਾਂ ਜਿਉਇਆ ਉਹਨੇ, ਉਹ ਸੁਆਸਾਂ ਦੀ ਪੂੰਜੀ ਹੈ ਜਿਹੜੀ ਉਹ ਖਤਮ ਹੁੰਦੀ ਜਾ ਰਹੀ ਹੈ ਤੇ ਅੰਤਮ ਸੁਆਸ ਲਾਗੇ ਹੀ ਨੇ। ਭਾਈ ਮੁਗਲੂ ਆਪਣੇ ਬੱਚਿਆਂ ਨੂੰ ਕਹਿ ਦਿੰਦਾ, ਪੁੱਤ ਪੋਤਰਿਆਂ ਨੂੰ ਕਹਿ ਦਿੰਦਾ, ਕਹਿੰਦਾ ਅੱਜ ਘਰ ਦਾ ਦਰਵਾਜ਼ਾ ਬੰਦ ਨਾ ਕਰਿਓ, ਮੇਰੇ ਗੁਰੂ ਨੇ ਆਉਣਾ, ਗੁਰੂ ਨੇ ਆ ਕੇ ਦਰਸ਼ਨ ਦਿਦਾਰੇ ਦੇਣੇ ਨੇ, ਮੇਰੇ ਨਾਲ ਬਚਨ ਕੀਤਾ ਸੀ। ਤੇ ਜਿਹੜੇ ਭਾਵਨਾ ਤੋਂ ਹੀਣੇ ਨੇ, ਭਾਵਨਾ ਤੋਂ ਸੱਖਣੇ ਨੇ, ਉਹ ਕਹਿੰਦੇ ਵੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਕਿਹੜਾ ਸਮਾਂ, ਕਿਹੜੇ ਵੇਲੇ ਉਹਨਾਂ ਨੇ ਬਚਨ ਕੀਤਾ ਹੋਏਗਾ, ਪਤਾ ਨਹੀਂ ਉਹਨਾਂ ਨੇ ਆਉਣਾ ਕਿ ਨਹੀਂ ਆਉਣਾ, ਤੇ ਮਨ ਵਿੱਚ ਹਲੇ ਤੱਕ ਇਹੀ ਸੋਚੀ ਜਾਂਦਾ ਵੀ ਉਹ ਆਉਣਗੇ। ਪਰ ਗੁਰਮੁਖ ਪਿਆਰਾ ਜਿਹਦੀ ਭਾਵਨਾ ਗੁਰੂ ਦੇ ਉੱਪਰ ਸੰਪੂਰਨ ਹੈ, ਆਪਣੇ ਬੱਚਿਆਂ ਨੂੰ ਕਹਿੰਦਾ ਅੱਜ ਘਰ ਦਾ ਦਰਵਾਜ਼ਾ ਬੰਦ ਨਾ ਕਰਿਓ। ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ। ਇੱਧਰ ਸੁਨਾਮ ਦੇ ਲਾਗੇ ਹੀ ਪਿੰਡ ਹੈ ਭਿੱਖੀ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਇਲਾਕੇ ਦੇ ਵਿੱਚ ਪ੍ਰਚਾਰਕ ਫੇਰੀ ਦੇ ਉੱਪਰ ਆਏ ਹੋਏ ਸਨ। ਸਤਿਗੁਰੂ ਜੀ ਅੰਮ੍ਰਿਤ ਵੇਲੇ ਉੱਠੇ, ਅੰਤਰ ਧਿਆਨ ਹੋਏ ਤੇ ਭਾਈ ਮੁਗਲੂ ਜਿਹੜਾ ਗਲ ਵਿੱਚ ਪੱਲਾ ਪਾ ਕੇ ਅਰਦਾਸਾਂ ਬੇਨਤੀਆਂ ਪਿਆ ਕਰਦਾ ਹੈ, ਉਹ ਭਾਵਨਾ ਦੇ ਬੋਲ ਸਤਿਗੁਰੂ ਜੀ ਦੇ ਹਿਰਦੇ ਤੱਕ ਗਏ। ਸਤਿਗੁਰੂ ਜੀ ਨੇ ਨਾ ਘੋੜੇ ਦੇ ਉੱਪਰ ਕਾਠੀ ਪਾਈ, ਨਾ ਕਿਸੇ ਸਿੱਖ ਨੂੰ ਨਾਲ ਲਿਆ ਤੇ ਐਦਾਂ ਹੀ ਘੋੜੇ ਉੱਪਰ ਸਵਾਰ ਹੋ ਕੇ ਉਹ ਨਗਰ ਗੰਢੂਆਂ ਦੇ ਵਿੱਚ ਆ ਗਏ। ਭਾਈ ਮੁਗਲੂ ਦੇ ਘਰ ਪਹੁੰਚੇ, ਦਰਵਾਜ਼ਾ ਖੁੱਲ੍ਹਾ ਹੈ, ਅੰਦਰ ਚਲੇ ਗਏ। ਘੋੜੇ ਦੇ ਉੱਪਰੋਂ ਉਤਰੇ ਨੇ ਤੇ ਜਿਸ ਮੰਜੇ ਦੇ ਉੱਪਰ ਭਾਈ ਮੁਗਲੂ ਲੰਮਾ ਪਿਆ ਹੋਇਆ ਬਜ਼ੁਰਗ ਅਵਸਥਾ ਦੇ ਵਿੱਚ, ਅੱਖਾਂ ਮੀਚੀਆਂ ਹੋਈਆਂ ਨੇ, ਸੁਰਤ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨ ਕਮਲਾਂ ਪਾਸ ਜੋੜੀ ਹੋਈ ਹੈ। ਇੱਧਰ ਛੇਵੇਂ ਸਤਿਗੁਰੂ ਜੀ ਦੇ ਸੁਪੁੱਤਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਸ ਮੰਜੇ ਦੇ ਕੋਲ ਪਹੁੰਚੇ, ਜਾ ਕੇ ਨਾ ਭਾਈ ਮੁਗਲੂ ਦਾ ਸਿਰ ਆਪਣੀ ਬੁੱਕਲ ਦੇ ਵਿੱਚ ਰੱਖ ਲਿਆ, ਬੈਠ ਗਏ ਮੰਜੇ ਦੇ ਉੱਪਰ। ਭਾਈ ਮੁਗਲੂ ਨੇ ਅੱਖਾਂ ਖੋਲ੍ਹੀਆਂ ਤੇ ਕੀ ਵੇਖਦਾ ਵੀ ਉਹੀ ਸਰੂਪ ਜਿਹੜਾ ਕਦੇ ਮਹਿਰਾਜ ਦੇ ਮੈਦਾਨ ਦੇ ਵਿੱਚ ਉਹਨੇ ਦੇਖਿਆ ਸੀ, ਜਿਸ ਸਰੂਪ ਨੇ ਉਹਦੇ ਨਾਲ ਬਚਨ ਕੀਤੇ ਸਨ ਵੀ ਤੇਰੇ ਅੰਤਮ ਸਵਾਸ ਸਾਡੀ ਗੋਦ ਦੇ ਵਿੱਚ ਹੀ ਨਿਕਲਣਗੇ, ਤੇਰੇ ਅੰਤਮ ਸਵਾਸ ਸਾਡੀ ਝੋਲੀ ਦੇ ਵਿੱਚ ਹੀ ਨਿਕਲਣਗੇ, ਉਹੀ ਸਰੂਪ ਅੱਜ ਉਹਦੇ ਘਰ ਦੇ ਵਿੱਚ ਹਾਜ਼ਰ ਹੈ। ਹੱਥ ਜੋੜੇ ਨੇ, ਮੁਖ ਦੇ ਵਿੱਚੋਂ ਕੁਝ ਬੋਲਣਾ ਚਾਹੁੰਦਾ ਹੈ, ਸਰੀਰ ਬਜ਼ੁਰਗ ਹੈ, ਬੋਲਿਆ ਨਹੀਂ ਜਾਂਦਾ। ਇਹੀ ਵਜ੍ਹਾ ਸਤਿਗੁਰੂ ਜੀ ਦੀ ਗੁਰਬਾਣੀ ਤਾਂ ਹੀ ਵਾਰ-ਵਾਰ ਕਹਿੰਦੀ ਹੈ ਵੀ ਇਹ ਸਰੀਰ ਹੈ ਨਾ ਜਿਹੜਾ, ਇਹਨੂੰ ਕਹਿੰਦੇ ਐਦਾਂ ਸਮਝ ਲਓ ਜਿਵੇਂ ਜਿਵੇਂ ਦਿਨ ਬਤੀਤ ਹੁੰਦੇ ਜਾਂਦੇ ਨੇ ਨਾ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਔਧ ਘਟੈ ਤਨ ਛੀਜੈ। ਤੇ ਜਿਹੜਾ ਮਨਮੁਖ ਹੈ ਉਹਨੂੰ ਸਤਿਗੁਰੂ ਜੀ ਇਹ ਸਵਾਲ ਕਰਦੇ ਨੇ, ਕਹਿੰਦੇ ਭਾਈ ਜ਼ਿੰਦਗੀ ਦਾ ਇੱਕ ਉਹ ਸਮਾਂ ਵੀ ਆਏਗਾ ਜਦੋਂ ਯਤਨ ਤੇ ਬੜਾ ਕਰੇਗਾ ਪਰ ਰੂਧਾ ਕੰਠ ਸ਼ਬਦ ਨਹੀਂ ਉਚਰੈ, ਬੋਲਿਆ ਨਹੀਂ ਜਾਏਗਾ ਜ਼ੁਬਾਨ ਦੇ ਵਿੱਚੋਂ। ਰੂਧਾ ਕੰਠ ਸ਼ਬਦ ਨਹੀਂ ਉਚਰੈ, ਹਿਰਦੇ ਦੇ ਵਿੱਚ ਭਾਵਨਾ ਬਣ ਵੀ ਜਾਏ ਪਰ ਤੇਰੇ ਕੋਲੇ ਉਹ ਰਸਨਾ ਨਹੀਂ ਹੋਏਗੀ ਜਿਸ ਰਸਨਾ ਦੇ ਨਾਲ ਤੂੰ ਉਹ ਗੁਰੂ ਦੀ ਵਡਿਆਈ ਕਰ ਸਕੇ। ਇਹ ਮਨਮੁਖ ਦੀ ਹਾਲਤ ਹੈ। ਪਰ ਭਾਈ ਮੁਗਲੂ ਜੀ ਨੇ ਆਪਣੀ ਜ਼ਿੰਦਗੀ ਹੋਈ ਇੱਕ ਇੱਕ ਸਵਾਸ ਜਿਹਨੇ ਗੁਰੂ ਦੀ ਯਾਦ ਵਿੱਚ ਲੰਘਾਇਆ ਹੈ। ਹੁਣ ਉਹਦੇ ਹਿਰਦੇ ਦੀ ਭਾਵਨਾ ਭਾਵੇਂ ਮੁਖ ਤੋਂ ਨਹੀਂ ਬੋਲਿਆ ਜਾਂਦਾ, ਪਰ ਹਿਰਦੇ ਦੀ ਜਿਹੜੀ ਵੇਦਨ ਹੈ ਉਹ ਸਤਿਗੁਰੂ ਜੀ ਦੇ ਹਿਰਦੇ ਤੱਕ ਜਾ ਰਹੀ ਹੈ। ਅੰਦਰ ਦੀ ਤਾਰ ਅੰਦਰ ਦੇ ਨਾਲ ਜੁੜੀ ਹੋਈ ਹੈ। ਤੇ ਸਤਿਗੁਰੂ ਜੀ ਜਦੋਂ ਆਪਣੇ ਸਿੱਖ ਦੇ ਚਿਹਰੇ ਵੱਲ ਵੇਖਦੇ ਨੇ, ਕਿਰਪਾ ਦੀ ਦ੍ਰਿਸ਼ਟੀ ਪਾਈ ਸਤਿਗੁਰੂ ਜੀ ਨੇ। ਇਹਨੂੰ ਕਹਿੰਦੇ ਭਾਈ ਮੁਖ ਦੇ ਵਿੱਚੋਂ ਉਹ ਮਾਲਕ ਪ੍ਰਮਾਤਮਾ ਦਾ ਨਾਮ ਉਚਾਰਨ ਕਰਨ ਦਾ ਯਤਨ ਕਰ, ਕੋਈ ਗੱਲ ਨਹੀਂ ਜੇ ਨਹੀਂ ਬੋਲਿਆ ਜਾਂਦਾ ਤੇ ਤੇਰੇ ਬਚਨ ਤੇ ਰੋਜ਼ ਹੀ ਸਾਡੇ ਨਾਲ ਹੁੰਦੇ ਨੇ। ਸਤਿਗੁਰੂ ਜੀ ਅੱਗੇ ਅੱਗੇ ਆਪ ਵਾਹਿਗੁਰੂ ਬੋਲਦੇ ਨੇ, ਮਗਰ ਮਗਰ ਭਾਈ ਮੁਗਲੂ ਬੋਲਣ ਦਾ ਯਤਨ ਕਰਦਾ ਹੈ, ਫਿਰ ਸਤਿਗੁਰੂ ਜੀ ਬੋਲਦੇ ਨੇ, ਫਿਰ ਭਾਈ ਮੁਗਲੂ ਬੋਲਦਾ, ਤੇ ਇਦਾਂ ਚਾਰ ਪੰਜ ਵਾਰ ਸਤਿਗੁਰੂ ਜੀ ਨੇ ਆਪਣੇ ਮੁਖ ਦੇ ਵਿੱਚੋਂ ਵਾਹਿਗੁਰੂ ਗੁਰੂ ਮੰਤਰ ਉਚਾਰਨ ਕੀਤਾ। ਚਾਰ ਪੰਜ ਵਾਰ ਹੀ ਭਾਈ ਮੁਗਲੂ ਹੈ ਜਿਹੜਾ ਉਹ ਸਤਿਗੁਰੂ ਜੀ ਦੇ ਮਗਰ ਮਗਰ ਗੁਰ ਮੰਤਰ ਦ੍ਰਿੜ ਕਰਦਾ ਹੈ ਤੇ ਮੁਖ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਬੋਲਦੇ ਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਝੋਲੀ ਦੇ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਰੂਪ ਦੇ ਦਰਸ਼ਨ ਕਰਦੇ ਆ। ਭਾਈ ਮੁਗਲੂ ਸੁਆਸਾਂ ਦੀ ਪੂੰਜੀ ਨੂੰ ਤਿਆਗ ਗਿਆ।